ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਜਸਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਮਿਲੋ ਡੀਸੀ ਨੂੰ। ਡੀਸੀ ਬੜਾ ਸੁਸਤ ਜਾਂ।
ਡੀਸੀ ਨੇ ਪਰਨਾ ਗੱਡਿਆ ਵਾ ਅੱਜ।
ਹਾਂ, ਡੀਸੀ ਨੇ ਅੱਜ ਪਰਨਾ ਐਨ ਗੱਡਿਆ ਪਿਆ।
ਉਹ ਘੋੜੀ ਨੂੰ ਵੀ ਦੇਖ ਲਾ।
ਘੋੜੀ ਨੂੰ ਬਾਅਦ ਚ ਦੇਖਦੇ ਆ, ਤੂੰ ਪਹਿਲਾਂ ਤੈਨੂੰ ਦੇਖ ਲਈਏ। ਲੈ, ਡੀਸੀ ਦਾ ਰੋਹਬ ਦੇਖੋ ਅੱਜ।
ਇਹ ਹੀਰਾ ਹੈ, ਹੀਰਾ।
ਉਹ ਡੀਸੀ ਦਾ ਰੋਹਬ ਦੇਖ ਅੱਜ।
ਰੋਹਬ ਛੱਡ ਉੱਧਰ।
ਉਹ ਡੀਸੀ ਬਾਈ ਦੋ ਵਿਆਹ ਪਿੰਡ ਮਾ ਭੁਗਤਾਉਣੇ।
ਮਿਲੋ ਜੀ ਸਾਹਿਬਜੋਤ ਨੂੰ। ਸਤਿ ਸ੍ਰੀ ਅਕਾਲ। ਹੋਰ ਸਾਹਿਬਜੋਤ?
ਬਹੁਤ ਵਧੀਆ ਬਈ, ਐਨ ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਠਾਕ ਹੈ ਨਾ।
ਦੇਖਿਆ ਉਦੋਂ?
ਹਾਂ।
ਟਰਾਲੇ ਖਿੱਚ।
ਦੇਖਿਆ ਆ।
ਉਹ ਤਾਂ ਲੰਘਿਆ ਆਇਆ, ਅਸੀਂ ਆਏ ਲੇਟ ਤਾਂ।
ਹਾਂ।
ਲਾਸਟ ਵਾਲੇ ਸੱਪ ਤੇ ਦੋ ਤਾਂ।
ਨਾ ਜਿੱਤੇ ਕਿਹੜੇ ਰੇਡਰ?
ਉੱਥੇ ਦਾ ਤਾਂ ਉਹ ਜੱਗੇ ਬਹੁਤ ਬੰਨ੍ਹਦੇ ਟਰੈਕਟਰ ਤੇ।
ਅਰਜਨ ਜਿੱਤਿਆ?
ਨਾ ਨਾ, ਸੋਨਾਲੀਕਾ।
ਸੋਨਾਲੀਕਾ ਮੈਂ ਦੇਖਿਆ 2 ਮਿੰਟ 1 ਸਕਿੰਟ ਕੁਛ ਚਲਾਇਆ ਜਿਹੜਾ।
ਅਰਜਨ 2-2 ਚ ਆਇਆ ਹੈ।
ਉਹ ਦੇਖ ਕੇ ਆਏ ਕਹਿੰਦੇ ਜਦੋਂ ਕੱਢ ਕੇ ਲਿਆਇਆ ਇੱਕ ਵਾਰੀ, ਪਤਾ ਨਹੀਂ ਕਿਆ ਕਰਨਾ। ਸਾਰਿਆਂ ਨੇ ਐਂ ਕਿਹਾ, ਸਾਰਿਆਂ ਦੇ ਮੂੰਹ 'ਚ ਚੱਲ ਲਾਇਆ ਉਹਨੇ ਦੂਆ ਰੌਂਡ, ਨੱਚਦਾ ਗਿਆ ਬਾਈ, ਸਾਰੇ ਦੇਖਣ ਆਲੇ ਦੁਆਲੇ ਨੇ।
ਮੈਂ ਦੇਖਿਆ ਤੇਰੀ ਵੀਡੀਓ 'ਚ ਦੇਖਿਆ ਤਾਂ ਮੈਂ ਤਾਂ।
ਹੈਂ? ਵੀਡੀਓ 'ਚ ਦੇਖਿਆ। ਟਰੈਕਟਰ ਬਹੁਤ ਆਏਗਾ, ਅੱਜ ਵੀ ਆ।
ਜਾਣੀ ਸਾਈ ਹੋਰ ਹੈ ਨਾ, ਠੰਡ ਜੀ ਲੱਗਣ ਲੱਗ ਹੈ ਬਈ, ਦਿਨ ਦਿਨ ਚਾਹੀਦਾ ਪ੍ਰੋਗਰਾਮ।
ਲੇਟ ਜ਼ਿਆਦਾ।
ਹਾਂ, ਠੰਡ ਜੀ ਲੱਗਣ ਲੱਗ ਗਈ, ਮੈਂ ਤਾਂ ਆ ਗਿਆ ਤਾਂ ਫਿਰ।
ਮੈਨੂੰ ਵੀ, ਸਾਨੂੰ ਵੀ ਹਿਸਾਬ ਠੰਡ ਦੇ, ਅਸੀਂ ਗੱਡੀ ਲੈ ਕੇ ਤਾਂ ਬਚਾਅ ਹੋ ਗਿਆ।
ਅੱਛਾ।
ਅਲੀਪੁਰਾ ਤੇ ਸ਼ੁਰੂ ਹੋਏ ਆ ਇਹ।
ਮੈਂ ਕਿਹਾ ਮੇਰੀ ਸੱਜੀ ਬਾਂਹ ਨਾਲ ਆ, ਪੰਚ ਬਿਮਾਰ ਨਾ ਹੋ ਜਾਵੇ।
ਹਾਂ ਹਾਂ, ਇਹ ਤਾਂ ਹੈ।
ਲੌਕ ਲਾ ਲਾ ਬਾਈ, ਖੁੱਲ੍ਹ ਨਾ ਜਾਈ।
ਹਾਂ। ਫੜਾ ਦੂਗਾ ਇਹ,
ਭਗਾ ਕੇ ਮਾਰਦਾ ਜਦ ਉਹ ਦੇਖਿਆ ਉੱਥੇ ਬਚ ਗਿਆ ਮੈਂ। ਅਚਾਨਕ ਬੈਠਾ ਤਾਂ ਖੜਾ ਹੋ ਗਿਆ ਉੱਪਰ ਨੂੰ।
ਅੱਛਾ।
ਘੋੜਾ ਦੂਆ ਵੀ ਵਧੀਆ ਚਿੱਟਾ।
ਹਾਂ, ਚਿੱਟਾ। ਹੁਣ ਤਾਂ ਐਂ ਸੱਪ ਬਣਾ ਕੇ ਕੱਢਣਾ।
ਇੱਧਰ ਕਰ ਲੈ ਸਾਰਾ ਮਗਰਾੜ ਦੇ ਵਿੱਚ।
ਕੋਈ ਨਾ, ਕਰਮ ਵਾਲਾ ਇਹ।
ਉਹ ਤਾਂ ਵੀ।
ਠੀਕ ਆ, ਬੁਲਾਉਂਦਾ ਹੁਣ ਬੁਲਾ ਲਾ। ਜਾਂ ਤੂੰ ਹੱਥ ਮਿਲਾਉਣਾ, ਇਹਨੇ ਵੀ ਤਾਂ ਮਿਲਾਉਣਾ। ਹਟ ਪੁੱਤ ਅੱਗੇ।
ਹੁਣ ਮੈਂ ਨਾ ਆ ਬੰਦੇ ਹੋਇਆ ਵਾ ਕੰਮ ਇਹਦਾ ਤਾਂ।
ਦੌੜਾਂ ਚੱਲਦੀਆਂ ਨੇ।
ਅੱਛਾ।
ਕਿੰਨੇ ਸਾਲ ਦਾ ਹੋ ਗਿਆ ਇਹ?
ਇਹ ਤਾਂ ਬਈ 3.5 ਤੋਂ ਬਾਹਰ।
ਨਾ ਠੀਕ ਆ।
ਉਮਰ ਤਾਂ ਇਹ ਹੋ ਗਈ ਜ਼ਿਆਦਾ।
ਹੈਂ?
5 ਕੁ ਸਾਲ ਦਾ ਘੋੜਾ ਬਣਦਾ ਅਸਲੀ, ਜਿਹਨੂੰ ਘੋੜਾ ਕਹਿੰਦੇ ਆ।
ਨਾ ਨਾ।
ਇਹਦਾ ਵੇਟ ਵੂਟ ਕਿੰਨਾ ਕੁ ਹੋਊਗਾ ਸਰਬਜੋਤ?
ਹੋਊਗਾ ਬਈ 3 ਕੁ ਕੁਇੰਟਲ ਦਾ, 2.5, 3 ਦਾ।
ਅੱਛਾ।
ਠੋਸ ਵਜਨ ਹੁੰਦਾ ਨਾ ਇਹਦਾ।
ਹਾਂ।
2.5 ਦਾ ਨਹੀਂ ਤਾਂ 2 ਦਾ ਤਾਂ ਪੱਕਾ ਹੀ।
ਘੋੜਾ ਤਾਂ ਰਾਜੀ ਠੀਕ ਆ। ਪਹਿਲਾਂ ਹੌਲਾ ਹੋ ਗਿਆ, ਵਿੱਚ ਨੂੰ ਜਦ ਬਿਮਾਰ ਹੋ ਗਿਆ ਤਾਂ।
ਮੋਕ ਕਰਕੇ ਬਹੁਤ ਹੋ ਗਿਆ। ਇੱਕ ਪੰਚ ਨੇ ਨਾ ਇੱਕ ਦਿਨ ਗਿੱਲੀ ਤੂੜੀ ਪਾ ਕੇ, ਮੈਂ ਗਿਆ ਵਾ ਸਮਾਣੇ।
ਅੱਛਾ।
ਪੰਚ ਸਾਂਭਦਾ ਹੋਣਾ।
ਹਾਂ।
ਪਿੱਛੇ ਦੇ ਉਹਨੇ ਪਾਤੀ ਆਇਓ ਗਿੱਲੀ, ਤੇ ਮੰਮੀ ਨੇ ਤਾਂ ਸੁਕਾ ਕੇ ਪਾਉਂਦੇ ਆ।
ਹਾਂ।
ਉਹਨੇ ਚੱਕੀ ਟੋਕਰੀਆਂ ਪਾਉਂਦੀ ਸਾਰੇ ਉੱਥੇ ਪਾਤਾ ਉਹਦੇ ਚ।
ਅੱਛਾ।
ਵਾਹ, ਮੋਕ ਨੇ ਜਮਾਂ ਹੀ 2 ਦਿਨ ਚ ਧੋਤਾ। ਦੇਖ ਲਾ ਤੂੰ ਐ ਵੀ 10,000 ਰੁਪਏ ਜਿਹੜੀ ਫੀਡ ਖਲਾਈ ਵੀ ਸੀ, ਉਹ 2 ਦਿਨ ਚ ਖਤਮ ਕਰਤੀ।
ਹਾਂ। ਅੱਛਾ।
ਹੁਣ ਜਦ ਤੇ ਹੀ ਫੇਰ ਦੁਬਾਰੇ ਲੱਗਿਆ ਵਾ ਹੁਣ।
ਨਾ ਤੂੜੀ ਵੀ ਧੁੱਪ 'ਚ ਫੁੱਲਣੀ ਪੈਂਦੀ ਪਹਿਲਾਂ।
ਥੋੜੀ ਜਿਹੀ ਗਿੱਲੀ ਕਰਕੇ ਨਾ ਮੈਂ ਤਾਂ ਧੋ ਦਿੰਦਾ ਤਾਂ, ਫਿਰ ਬੰਨ੍ਹ ਨਹੀਂ ਪੈਂਦਾ।
ਅੱਛਾ।
ਮੇਰੇ ਕੋਲ 3.5 ਸਾਲ ਹੋ ਗਏ ਨੇ ਨਾ ਬੰਨ੍ਹ ਘੋੜੀ ਦਾ।
ਨਾ ਤੂੜੀ ਧੋ ਕੇ?
ਧੋ ਕੇ।
ਹਾਂ।
ਟੋਕਰੀ 'ਚ ਫਿਰ ਸੁੱਕਣੀ ਪਾ ਦੇਣੀ।
ਠੀਕ ਹੈ।
ਤੇ ਪਾਣੀ ਨੁੱਚੜ ਗਿਆ ਜਦੋਂ ਐਨ ਸਾਰਾ।
ਹਾਂ, ਹਾਂ।
ਨੁੱਚੜ ਕੇ ਸੁੱਕ ਗਈ।
ਠੀਕ ਹੈ।
ਫਿਰ ਪਾ ਕੇ ਉੱਪਰ ਦਾਣਾ ਪਾ ਦੇਣਾ।
ਅੱਛਾ, ਜਾਣੀ ਗਿੱਲੀ ਗਿੱਲੀ ਜੋ ਖਾ ਤਾਂ ਗਿੱਲੀ ਗਿੱਲੀ ਜੋ ਲੈਣੀ।
ਹਾਂ, ਹਾਂ।
ਅੱਛਾ।
ਜ਼ਿਆਦਾ ਨਹੀਂ।
ਜਾਣੀ ਬਾਈ ਰੀਣ ਜੀ ਨਾ ਹੋਵੇ ਵਿੱਚ, ਮੰਨ ਲੈ ਵੀ ਰੀਣ ਜੀ ਨਾ ਹੋਵੇ।
ਮਿੱਟੀ ਹੁੰਦੀ ਵੀ ਆ ਨਾ।
ਹਾਂ, ਹਾਂ।
ਉਹ ਗਿੱਲੇ ਚੋਂ ਨਿਕਲ ਜਾਂਦੀ ਆ।
ਠੀਕ ਹੈ।
ਸੁੱਕੀ ਚ ਇਹਦੇ ਜਿੱਕਣਾ ਨਾ ਮੈਸਾਂ ਦੇ ਜਗਾਲੀ ਕਰਦੀਆਂ।
ਹਾਂ।
ਉਹਦੇ ਦੋ ਢਿੱਡ ਹੁੰਦੇ ਆ।
ਅੱਛਾ।
ਇਹਦੀ ਥੈਲੀ ਇੱਕੇ ਆ।
ਠੀਕ ਹੈ।
ਉਹਦੇ ਕਰਕੇ ਅੰਦਰ ਪਿਸ਼ਾਬ ਦਾ ਵੀ ਉਹੀ ਆ, ਪਿਸ਼ਾਬ ਮੂਹਰੇ ਨਾਲੀ ਮੂਹਰੇ ਲੱਗ ਜਾਂਦਾ, ਉਹ ਬੰਨ੍ਹ ਪੈ ਜਾਂਦਾ।
ਅੱਛਾ।
ਫਿਰ ਭਜਾਉਣਾ ਪੈਂਦਾ, ਹੋਰ ਮਸਾਲੇ ਦੇ ਬੁਰੇ ਹਾਲ, ਤਾਂ ਬੰਨ੍ਹ ਖੁੱਲ੍ਹਦਾ।
ਠੀਕ ਹੈ। ਹਾਂ, ਹਾਂ, ਇਹ ਤਾਂ ਹੈ।
ਘੋੜੀ ਐ ਮਰੀ ਦੀ ਆਪਣੇ ਵਾਲੀ।
ਅੱਛਾ।
ਜਾਂ ਪਤਾ ਹੀ ਨਹੀਂ
ਹਾਂ, ਹਾਂ।
ਹੁਣ ਦਿਨ ਪਰ ਦਿਨ ਵਧੀਆ ਹੋ ਰਿਹਾ, ਹੁਣ ਦੁਨੀਆ ਘੋੜੇ ਵੀ ਸਾਂਭ।
ਨਹੀਂ, ਫਿਰ ਕਿਆ ਪਤਾ ਲੱਗਦਾ ਵੀ ਬੰਨ੍ਹ ਬੁੰਨ ਦਾ ਫਿਰ ਜੀ?
ਪਿਸ਼ਾਬ ਨਹੀਂ ਕਰਨਾ, ਲਿੱਦ ਨਹੀਂ ਕਰਨੀ।
ਅੱਛਾ।
ਦੇਖਣਾ ਪੈਣਾ ਉਹ ਰੋਜ਼।
ਅੱਛਾ।
ਹਾਂ। ਜੰਮਦੇ ਨਿਆਣੇ ਵਾਲਾ ਕੰਮ ਆ ਵੀ ਉਹਨੂੰ ਦੇਖਦੇ ਆਪਾਂ ਸੰਭਾਲ ਰੱਖਦੇ।
ਹਾਂ, ਹਾਂ।
ਮੈਂ ਨਹੀਂ ਕੁਝ ਵੀ ਛੇੜਿਆ ਇਹਦਾ।
ਉਹਨੇ ਜਦੇ ਹਾਕ ਮਾਰ ਦੇਣੀ।
ਇਹ ਤਾਂ ਹੈ।
ਭੁੱਖ ਲੱਗ ਗਈ, ਟਾਈਮ ਪੱਕਾ ਇਹਦਾ। 1 ਵਜੇ ਮਾਰਨੀ ਆ, ਸਵੇਰੇ ਗਾਹ ਪਾ ਦੇਣਾ।
ਅੱਛਾ, ਠੀਕ ਹੈ।
ਤੇਰੀ ਬੇਸ ਵੀ ਤਾਂ ਹੀ ਪਟੀ ਆ ਇਹ ਭੈਣ ਚੋਦ।
ਪਾਣੀ ਪੂਣੀ ਫਿਰ ਵਗੈਰਾ?
ਪਾਣੀ ਪੱਕਾ ਭਰਿਆ।
ਅੱਛਾ, ਵੀ ਪਾਣੀ ਨਹੀਂ ਜਦ ਲੋੜ ਆ ਜਾਂ ਹਾਂ।
ਪਾਣੀ ਦੀ ਘਾਟ ਹੋ ਗਈ।
ਪਾੜਦੀਆਂ।
ਅੱਛਾ।
ਸਪਲਾਈ ਫਾ ਗਲਤ ਲੱਗੀ।
ਵੀ ਪਾਣੀ ਹਰ ਵਕਤ ਪਿਆ ਉੱਥੇ, ਜਾਂ ਮਰਜ਼ੀ ਪੀ ਲਵੇ।
ਦੂਇਆਂ ਕੋਲ ਮੈਂ ਬਾਲਟੀ ਭਰ ਕੇ ਰੱਖਦਾ, ਜਦ ਉਹਨੇ ਪੀ ਲਈ ਬਾਲਟੀ, ਜਦ ਭਰ ਕੇ ਫੇਰ।
ਠੀਕ ਹੈ।
ਇਹਨੂੰ ਐ ਚੁਬੱਚਾ ਬਣਾਇਆ ਹੋਇਆ, ਇਹਨੂੰ ਖੁੱਲ੍ਹਾ ਛੱਡਿਆ ਹੋਇਆ ਨਾ।
ਹਾਂ, ਹਾਂ।
ਤੇ ਬੰਨ੍ਹ ਨਹੀਂ ਹੁੰਦਾ, ਜੇ ਬੰਨ੍ਹਦੇ ਆ ਜਾਂ ਰੱਸਾ ਤੋੜ ਦਿੰਦਾ, ਰੱਸਾ ਤਾਂ ਖੜਦਾ ਹੀ, ਸੰਗਲ ਪਾਇਆ ਹੋਇਆ।
ਠੀਕ ਹੈ।
ਪਛਾੜੀ ਲਾਉਣੀ।
ਅੱਜ ਸਟੇਟਸ ਲਾਇਆ ਪਿਆ ਇੱਕ।
ਦੇਖਿਆ?
ਹਾਂ।
ਗੱਲਾਂ ਕਰਦਾ ਹੈ ਨਾ ਪੂਰੀਆਂ।
ਨਾ, ਉਹਦਾ ਪਾਇਆ ਵਾ ਇੱਕ ਜਾਂ ਸਟੇਟਸ ਜਿਹਾ ਕਿਆ ਲਾਇਆ ਵਾ, ਪ੍ਰੀ ਵੈਡਿੰਗ ਵਾਲੀ ਉਹ।
ਹਾਂ, ਉਹ।
ਹਾਂ।
ਉਹ ਘੋੜੀ ਨਾਲ ਆਏ ਤੇ।
ਅੱਛਾ।
ਉਹ ਤਾਂ ਘੋੜੀ ਸਾਊ ਆ, ਉਹ ਚਾਚੇ ਨੇ ਜਿਹਨੇ ਬਣਾਈ ਸੀ।
ਅੱਛਾ, ਅੱਛਾ।
ਉਹ ਕੱਢੂੰਗਾ ਉਹਨੂੰ ਵੀ, ਦੇਖੀ ਤੂੰ, ਜਦ ਜੱਦੀ ਉਹ ਦੇਖੀ ਵੀ ਹੈ ਨਾ, ਜਾਂ ਚਾਚੇ ਨੂੰ ਦਿਖਾਈ ਸੀ ਮੈਂ।
ਉਹ ਨਾ, ਇਹ ਘੋੜੇ ਗੱਲ ਨਹੀਂ ਬਣਾਈ ਵੀ ਉਹ?
ਚਾਚੇ ਨੂੰ ਅਸੀਂ ਵੀਡੀਓ ਬਣਾਉਣ ਗਏ। ਇਹ ਥੋੜੀ ਆ।
ਹਾਂ।
ਇਹ ਤਾਂ ਇਹ ਕਿੱਥੇ ਖੜਨ ਦੇ।
ਘੋੜੀ ਵੀ ਹੈਗੀ ਤੇਰੇ ਕੋਲ ਹੋਰ ਇੱਕ, ਇਹਦੇ ਵਰਗੀ, ਇਹੀ ਜੀ? ਇਹਦਾ ਚਿੱਟਾ ਜਿਹਾ ਹੋ ਗਿਆ, ਹੁਣ ਲਿਆਂਦਾ।
ਉਹ ਵੀ ਹੈਗਾ।
ਅੱਛਾ। ਅੱਛਾ, ਘੋੜੀ ਨਹੀਂ ਕੱਢਦਾ ਬਾਹਰ?
ਨਹੀਂ, ਉਹ ਬਹੁਤ ਮਾੜੀ ਸੀ ਨਾ ਯਾਰ, ਹੁਣ ਸਰੀਰ ਭਰ ਗਈ।
ਅੱਛਾ।
ਹੁਣ ਸ਼ੁਰੂ ਕਰੂੰਗਾ ਉਹਨੂੰ ਕੱਢਣਾ।
ਠੀਕ, ਠੀਕ, ਠੀਕ ਹੈ।
ਫਿਰ ਇੱਕ ਉਹ ਮੇਟ ਕਰਾਤੀ ਸੀ ਆਪਾਂ ਨੇ।
ਅੱਛਾ।
ਇਹ ਜਦ ਸਵੇਰੇ ਸਵੇਰੇ ਗੇੜਾ ਨਹੀਂ ਦਵਾਉਣ ਆਇਆ ਤਾਂ?
ਹਾਂ, ਹਾਂ।
ਜਦ ਮੈਂ ਤੈਨੂੰ ਕਹਿੰਦਾ ਤਾਂ ਵੀਡੀਓ ਬਣਾਈ।
ਹਾਂ, ਹਾਂ।
ਉਹ ਘੋੜੀ ਆ।
ਅੱਛਾ, ਉਹ ਘੋੜੀ ਪਤਾ ਨਹੀਂ ਲੱਗਦਾ, ਦੋਹੇ ਇੱਕੋ ਜਿਹੇ ਲੱਗੀ ਜਾਂਦੇ। ਹਾਂ, ਹਾਂ। ਉਹਦੇ ਮੈਂ ਨਾ ਮੁਰਲਾ ਪੈਰ ਵੀ ਚਿੱਟਾ ਇੱਕ ਹੈ ਨਾ।
ਉਹਦੇ ਉਹ ਦੂਈ ਆ, ਨੀਲੀ ਚੰਬੀ ਆ, ਉਹ ਨੀਲਾ।
ਉਹਦੇ ਜਿੱਕਣ ਇਹਦੇ ਪੈਰ ਪਿਛਲੇ ਚਿੱਟੇ ਐ, ਮੂਹਰੇ ਕਾਲੇ ਐ।
ਇਹਦੀ ਤਾਂ ਮਾਰਕਿੰਗ ਬਹੁਤ, ਉਹ ਦੂਈ ਆ ਜਾਂਦੀ ਆ। ਉਹਨੇ ਪਤਾ ਕਿਆ ਚੀਜ਼ ਆ ਬਰੀਡ ਉਹ?
ਤਾਂ ਹੀ ਕਹਿੰਦਾ ਤੂੰ ਮੰਗਾ ਕੇ ਰੱਖ ਲੈ।
ਚਿੱਟੇ ਘੋੜੇ ਦਾ ਮੇਟ ਕਰਾਉਣਾ ਤਾਂ ਚਿੱਟਾ ਵਛੇਰਾ ਦੇਣਾ।
ਠੀਕ ਹੈ।
ਕਾਲੇ ਦਾ ਲਾਉਂ ਕਾਲਾ, ਜਿਹੇ ਜਿਹੇ ਘੋੜੇ ਦੇ ਉਹੇ ਜਿਹਾ ਬੱਚਾ।
ਅੱਛਾ।
ਇਹ ਆ ਜਿੱਕਣਾ ਕਾਲੀ ਘੋੜੀ ਹੁੰਦੀ ਆ, ਉਹਨੇ ਮਾਰਵਾੜੀ ਓ ਦੇਣਾ, ਇਹ ਮਾਰਵਾੜੀ ਆ।
ਹਾਂ, ਹਾਂ, ਹਾਂ।
ਨੀਲੀ ਚੰਬੀ ਆ ਗਈ, ਦੂਆ ਜਿਹੜਾ ਉਹ ਨੁਕਰਾ।
ਠੀਕ ਹੈ।
ਚਿੱਟਾ ਹੁੰਦਾ ਨੁਕਰਾ।
ਆ ਬਦਲਦੀ।
ਐਂ ਹਿਸਾਬ ਕਿਤਾਬ ਆ।
ਤਾਂ ਕਹਿੰਦਾ ਤਾ ਮੈਂ ਤਾਂ।
ਬਾਕੀ ਹੁਣ ਇਹ ਵੀ ਦਰਵਾਜ਼ੇ ਲੱਗਿਆ ਹੋਇਆ।
ਅੱਛਾ।
ਮੈਂ ਘੁਮਾ ਲਈ ਅੱਜ, ਵਿਹਲੇ ਜਿਹੇ ਹੋ ਗਿਆ ਮੈਂ।
ਨਾ, ਨਾ, ਠੀਕ ਹੈ।
ਮੈਂ ਗੇੜਾ ਦਵਾ ਲਿਆ।
ਬਾਬੇ, ਮੇਰੇ ਤਾਂ ਪਰਚੀਆਂ ਆਈਆਂ ਹੋਈਆਂ, ਮੈਂ ਤਾਂ ਕੱਲ੍ਹ ਪਰਸੋਂ ਨੂੰ ਚਲਾ ਦੇਣੀ ਆ।
ਅੱਛਾ, ਇੱਧਰ ਨੂੰ ਪੱਕੀ ਪੱਕੀ।
ਲੰਘ ਜਾਣਾ ਰਾਤ।
ਕਿਤੇ ਖੁਰੀਆਂ ਖਾਰੀਆਂ ਲਵਾ ਕੇ ਰੱਖਦਾ ਕਿ ਲੋੜ ਨਹੀਂ ਪੈਂਦੀ?
ਇੰਨਾ ਕਿਹੜਾ ਤੋਰਦੇ ਆਪਾਂ ਪੱਕੇ ਪਰ।
ਅੱਛਾ।
ਇੱਕ ਹੁਣ ਖੇਡਾਂ ਵੀ
ਜੇਕਰ ਕੱਚੇ ਮਾ ਭਜਾਉਂਦੇ ਆਪਾਂ, ਜਦ ਵੀ ਲੋੜ ਨਹੀਂ ਖੁਰੀਆਂ ਖਾਰੀਆਂ ਦੀ, ਹਨਾ?
ਫੇਰ ਨਹੀਂ, ਉਹ ਚੱਕਰ ਦਾ ਕੋਈ ਹੈ ਨਹੀਂ, ਵੈਸੇ ਲਵਾ ਦਿੰਦੇ ਆ।
ਅੱਛਾ।
ਖੁਰੀ ਦਾ ਫਾਇਦਾ ਹੀ ਹੈ, ਨੁਕਸਾਨ।
ਬੜਾ ਚਾਵਲ ਦਾ ਇਹ। ਇਹ ਨਾ ਇਹਦਾ ਹੁਣ ਲਟਣ ਨੂੰ ਜੀ ਕਰਦਾ ਏ।
ਨਾ ਨਾ।
ਹਾਂ।
ਖੜਾ ਹੋਣਾ ਇਹਨੇ ਪਿੱਛੇ।
ਅੱਛਾ।
ਟੰਗ ਵੀ ਤੋਰ ਮੰਨ। ਹਟ ਜਾ ਪੁੱਤ।
ਅੱਛਾ। ਆ ਦੇਖ ਹੈ।
ਜਦ ਨਾ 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 ਨਾ, ਪਿੱਛੇ ਹਟ। ਟਰੈਕਟਰ ਪਰ ਨਾ ਰੱਖ ਦੀ ਪੌੜ 12 ਲੱਖ ਰੁਪਈਆ ਪੁੱਤ। ਮੈਂ ਕਿਹਾ ਪੈ ਜਾਣਾ ਆਪਾਂ ਨੂੰ। ਪਿੱਛੇ ਹਟ।
ਇਹ ਨਾ ਉਹ ਵੀ ਖੜੇ ਕਰਕੇ ਕਣ ਤੋਂ ਗਿਆ ਵੀ ਬਹੁਤ ਦੇਰ ਹੋਈ ਖੜੇ ਨੂੰ।
ਹਾਂ, ਨਾਲੇ ਖੜਦਾ ਨਹੀਂ ਆ।
ਹਾਂ ਹਾਂ।
ਘੋੜੀ ਦਾ ਉਹਨੂੰ ਜਿੱਥੇ ਛੱਡਦੇ ਉੱਥੇ ਹੀ ਖੜੀ ਰਹਿੰਦੀ ਆ।
ਅੱਛਾ।
ਇਹ ਹਰਾਮੀ ਬਹੁਤ ਹੀ ਨਹੀਂ ਖੜਦਾ।
ਨਹੀਂ, ਜਿੱਕਣਾ ਮੈਂ ਖੜਾ ਜਿਹਾ ਹੁੰਦਾ, ਮੈਂ ਗੇਰ ਵੀ ਸਕਦਾ ਉੱਪਰ ਤੇ।
ਹਾਂ, ਹੁਣ ਤਾਂ ਹਿੱਲ ਗਿਆ ਮੈਂ, ਹੁਣ ਕੋਈ ਚੱਕਰ ਨਹੀਂ, ਹੁਣ ਤਾਂ ਜੋ ਨੱਚਦਾ ਜਾਈ ਜਾ, ਜੋ ਮਰਜ਼ੀ ਕਰੇ।
ਅੱਛਾ। ਠੀਕ ਠੀਕ ਹੈ।
ਇਹਦਾ ਹਫ਼ਤਾ ਆ ਗਿਆ ਯਾਰ, ਹਫ਼ਤਾ ਕੁ ਬਹਿਣ ਦਾ। ਉਹ ਛੋਟਾ ਬੰਚ ਦੇਖ ਲੈ, ਹੁਣ ਘੋੜੀ ਭੱਜੀ ਕਰੀ ਜਾਂਦਾ ਤਾਂ ਮੈਨੂੰ ਬਿਠਾ ਕੇ ਲਿਆ।
ਹਾਂ।
ਮੈਂ ਕਿਹਾ ਨਹੀਂ, ਤੋਰ ਕੇ ਲੈ ਕੇ ਚੱਲ, ਮੈਂ ਬਹਿਣਾ ਮੈਂ ਤਾਂ ਕਹਿੰਦਾ ਉੱਕਣਾ ਹੀ ਹਿੱਲ ਜਾਂਦਾ।
ਹਾਂ। ਅੱਛਾ। ਹਾਂ ਹਾਂ, ਲੱਗੇ ਹੁਣ ਬੈਠਣੋਂ ਵੀ।
ਉਹ ਬਹਿ ਜਾਂਦਾ ਉਹਦੇ ਪਰ।
ਅੱਛਾ।
ਘੋੜੀ ਪਰ ਇਹਦੇ ਪਰ ਨਹੀਂ ਬਿਠਾਉਂਦੇ, ਸਾਲਾ ਹਰਾਮੀ ਆ।
ਹਾਂ ਨਾ, ਠੀਕ ਹੈ।
ਇਹ ਰੁਕਦਾ ਨਹੀਂ ਹੈਗਾ, ਜੇ ਭੱਜ ਲਿਆ ਰੁਕਣਾ ਨਹੀਂ ਹੈਗਾ।
ਹਾਂ। ਹੂੰ ਹੂੰ ਹੂੰ। ਇਹ ਤਾਂ ਹੈ।
ਹੋਰ ਫਿਰ ਕਣਕਾਂ ਲਾਤਾ ਪਾਣੀ?
ਕਣਕ ਠੀਕ ਹੈ, ਪਾਣੀ ਲੱਗ ਗਿਆ। ਹਾਂ, ਇੱਧਰ ਹੈਗਾ ਤੇਰੇ ਸੈਲਰ ਦੇ ਲਾਗ ਲਾਉਣ ਨੂੰ।
ਮੈਂ ਵੀ ਲਾਉਣਾ, ਬੱਦਲ ਜਿਹਾ ਲੱਗਦਾ ਯਾਰ ਮੈਨੂੰ।
ਕੱਲ੍ਹ ਨੂੰ ਦੇਖਦੇ ਆ ਬਸ, ਕੱਲ੍ਹ ਨੂੰ ਹੀ ਕਰ ਦੇਣਾ ਸ਼ੁਰੂ ਸੈਲਰ ਕੋਲ ਵੀ।
ਮੈਂ ਵੀ ਪੈਪ ਮੰਗਾਇਆ ਵਾ ਉਹ ਤੇ ਜਿਹੜਾ ਟੋਟਾ ਜਿਹਾ ਹੈਗੇ ਟੁੱਟੇ ਵੇ, ਉਹ ਕੱਢਤੇ ਮੈਂ।
ਅੱਛਾ। ਅੱਛਾ। ਹਾਂ ਹਾਂ, ਨਵੇਂ ਹੀ ਲਾ ਦੇ ਉਹਨਾਂ ਤੱਕ।
ਉਹਨਾਂ ਦਾ ਨਾ ਇੱਕ ਤਾਂ ਆਪਣਾ ਪੀਸ ਲਾਇਆ ਵੀ ਤਾਂ ਆਪਾਂ ਨੇ 1.5 ਕੁ ਕਿੱਲੇ ਦਾ, ਬਾਕੀ ਜਿਹੜਾ ਰਹਿੰਦਾ ਉਹ ਵੀ ਮੰਗਾ ਲਿਆ ਮੈਂ।
ਹਾਂ। ਠੀਕ ਹੈ। ਅੱਛਾ।
ਹੁਣ ਮੈਂ ਕਿਹਾ ਨਵਾਂ ਹੀ ਉਹਦੇ ਮਨਸੂਬੇ ਵਾਲੇ ਤੇ ਮੰਗਾਇਆ ਵਾ, ਇੱਕ ਸਾਰ ਦਾ ਹੋ ਜਾਊਗਾ ਕਹਿੰਦੇ ਆ।
ਹਾਂ ਹਾਂ, ਠੀਕ ਠੀਕ ਹੈ।
ਉਹ ਕਹਿੰਦਾ ਮੈਂ ਲਿਆਉਣਾ ਕੱਲ, ਅੱਜ ਸ਼ਾਮ ਤੱਕ ਕਹਿੰਦਾ ਤਾ, ਕੱਲ੍ਹ ਨੂੰ ਲਾਈਏ ਯਾਰ।
ਨਾ ਨਾ, ਵਧੀਆ ਉਹ ਤਾਂ। ਠੀਕ ਠੀਕ ਆ।
ਵਿੱਚ ਬੱਦਲ ਹੋਈ ਜਾਂਦਾ ਯਾਰ,
ਵਿੱਚੇ ਹੋ ਹੀ ਜਾਂਦਾ ਯਾਰ ਖੌਰਾ ਜਿਹਾ।
ਸਮਝ ਨਹੀਂ ਆਉਂਦੀ ਕਿਆ ਕਰੀਏ।
ਹੂੰ, ਪਰ ਕੋਈ ਨਹੀਂ ਵਿਗੜਦਾ, ਖੁਸ਼ਕੀ ਬਹੁਤ ਹੈ ਯਾਰ, ਉਹ ਹੈ।
ਆਹੋ, ਇਹ ਵੀ ਹੈ।
ਪਾਣੀ ਤਾਂ ਦਿਖਦੇ ਵੀ ਨਹੀਂ ਹੈਗੇ ਦੂਏ ਦਿਨ ਹੁਣ।
ਇੱਕ ਹੋਰ ਆ, ਨਾਲੇ ਰੌਣੀ ਵੀ ਨਹੀਂ ਕਰੇ ਵਿੱਚ, ਮੈਂ ਤਾਂ ਉਹ ਤਾਂ ਰੇਤੀ ਆ ਉੱਧਰ।
ਅੱਛਾ।
ਉੱਧਰ ਹੀ ਲਾਉਣਾ ਪਾਣੀ, ਇੱਧਰ ਤਾਂ ਲੇਟ ਆ।
ਹਾਂ ਹਾਂ ਹਾਂ, ਇਹ ਤਾਂ ਹੈ।
ਆਹ ਠੀਕ ਹੈ।
ਹੂੰ। ਹੋਰ ਫਿਰ ਡੀਸੀ, ਅੱਜ ਤਾਂ ਵਿਆਹ ਚ ਡੀਸੀ। ਡੀਸੀ ਪਰਨਾ ਬੜਾ ਕੰਮ ਦਾ ਬੰਨਿਆ ਅੱਜ।
ਯਾਰ, ਦਿਮਾਗ ਨਾ ਖਾਏ ਕਰੋ।
ਨਹੀਂ ਨਹੀਂ, ਅੱਜ ਤਾਂ ਤੇਰੀ ਫੋਟੋ ਖਿੱਚਣ ਨੂੰ ਜੀ ਕਰਦਾ।
ਯਾਰੀ ਤੋੜ ਕੇ ਪੈਂਦੇ ਪਿੱਛੇ ਹਟ ਜਾਂਦੇ ਆ।
ਜਾਰੀ ਨਹੀਂ ਤੋੜੀ ਤੇਰੇ ਤੈਨੂੰ ਹੈ ਗੱਡੀ 'ਚ, ਤੈਨੂੰ ਤਾਂ ਛੱਡ ਕੇ ਆਂਦਾ ਵੀ ਤੇਰੀ ਗੱਡੀ 'ਚ ਆਊਂਗਾ।
ਤੂੰ ਗੱਡੀ ਲੈ ਕੇ ਗਿਆ?
ਮੇਰੇ ਗੱਡੀ ਖੋਲੀ ਵੀ ਤੀ, ਉਹਦਾ ਮੈਂਫ ਜਿਹਾ ਖੋਲਿਆ ਪਤਾ।
ਰਹਿਣ ਦੇ ਕਰ।
ਹਾਂ ਹਾਂ, ਤਾਂ ਹੀ ਤਾਂ ਮੈਂ ਲੈ ਕੇ ਜਾਣੀ ਸੀ।
ਉਹ ਬਾਬਾ, ਰਹਿਣ ਦੇ ਕਰ ਤੂੰ।
ਤਾਂ ਹੀ ਲੈ ਕੇ ਗਿਆ।
ਠੀਕ ਆ।
ਕਹਿੰਦਾ ਤੂੰ ਗੱਡੀ ਨਹੀਂ ਲੈ ਕੇ ਗਿਆ। ਮੈਂ ਗੱਡੀ ਤਾਂ ਪਹਿਲਾਂ ਹੀ ਖੜਾਉਣ ਨੂੰ ਜਗ੍ਹਾ ਨਹੀਂ ਤੀ ਹੈਗੀ ਉੱਥੇ।
ਆਹ ਉੱਥੇ ਮੈਂ ਤਾਂ ਆਪ ਝਾੜੀਆਂ ਚ ਲਾ ਕੇ ਆਇਆ
ਮੋਟਰਸਾਈਕਲ ਤਾਂ ਮਸੋਂ ਖੜਾਇਆ। ਆ ਫਿਕਰ ਰਿਹਾ ਮੋਟਰਸਾਈਕਲ ਦਾ ਵੀ ਕੋਈ ਚੱਕਣਾ ਨਹੀਂ, ਮੈਂ ਤਾਂ ਲੋਕ ਵੀ ਨਹੀਂ ਲੱਗਦਾ।
ਮੋਟਰਸਾਈਕਲ ਹੈ।
ਮੇਰੇ ਵਾਲੇ ਨੂੰ ਤਾਂ ਲੋਕ ਵੀ ਨਹੀਂ ਲੱਗਦਾ ਮੋਟਰਸਾਈਕਲ ਨੂੰ।
ਉਹ ਨਹੀਂ, ਮੈਨੂੰ ਘੁਮਾ ਗਿਆ, ਦੂਏ ਨੂੰ ਘੁਮਾਉਣਾ ਘਰਾਂ ਵੀ ਨਹੀਂ ਹੈਗੇ, ਉੱਧਰ ਵਿਆਹ ਵੱਲ ਲੱਗੇ ਵੇ ਡੈਡੀ ਤੇ।
ਖੋਲਾਂ ਕਿਵੇਂ ਹੁਣ?
ਇਹਨੂੰ ਇਹ ਕਾਹਦੇ ਖੋਲਣੀ ਹੈ?
ਇਹਨੂੰ ਹਾਂ।
ਕਹ ਜਦੋਂ ਤੈਨੂੰ ਖੋਲ ਕੇ ਦਊਂਗਾ, ਬਾਅਦ ਚ ਫੜਾਇਆ ਆਉਂਗਾ ਤਾਂ ਕੋਈ ਚੱਕਰ ਹੀ ਨਹੀਂ। ਤੂੰ ਆਹ ਲੈ ਲੈ ਆ ਤੇ ਫੜ ਕੇ ਦੇਖ।
ਵੀ ਚੱਲ ਘੁਮਾ ਕੇ ਲਿਆਵਾਂ ਤੈਨੂੰ।
ਨਹੀਂ ਸੀ ਘੁੰਮਿਆ ਜਾ।
ਬੇਟੇ ਜਾਣਾ
ਮੇਲੇ ਜਾਣਾ।
ਉਹ ਬਾਬਾ, ਇਕੱਠਾ
ਉਹ ਮੋਟਰਸਾਈਕਲ ਜਾਣਾ।
ਟਰੈਕਟਰ ਪਰ ਨਹੀਂ ਜਾਣਾ, ਮੋਟਰਸਾਈਕਲ ਜਾਣਾ ਆਪਣਾ।
ਮੋਟਰਸਾਈਕਲ ਪਰ
ਮੈਂ ਸਕੂਟਰੀ ਲੈ ਜਾਓ ਦੀ।
ਚੱਲ
ਮੇਰੀ ਸਕੂਟਰੀ 'ਤੇ ਚੱਲੀਏ।
ਬਾਬਾ, ਇਕੱਠਾ ਹੋ ਜਾਣਾ ਠੰਡ 'ਚ ਮੈਂ ਮਿੱਤੇ ਇਕੱਠਾ ਹੋ ਠੰਡ 'ਚ ਮੈਂ ਕੀ ਕਰਨਾ?
ਤੇਰਾ
ਮੈਂ ਚਲਾਉਂਗਾ, ਮਗਰ ਬਹਿ ਜਾ।
ਉਹ ਬਾਬਾ, ਰਹਿਣ ਦੇ ਯਾਰ।
ਤੇਲ ਹੈ ਬਾਈ, 50 ਰੁਪਏ ਦਾ ਪਵਾ ਲੈਣਾ।
ਨਾ। 50 ਰੁਪਏ ਦਾ 100 ਰੁਪਏ ਅਪ ਡਾਊਨ ਹੁੰਦੀ ਹੈ ਇੱਥੇ ਤੇ।
ਡੀ ਦੱਸ ਦੇ।
ਉਹ ਚੱਲ ਫੇਰ ਗੱਡੀ ਲਿਆਉਂਦਾ ਮੈਂ, ਗੱਡੀ ਚੱਲਦੇ ਆ।
ਉਹ ਡੀਸੀ,
ਫਿਰ ਗੱਡੀ ਮੈਂ ਜਾਊਂਗਾ।
ਡੀਸੀ ਕਹਿੰਦਾ 100 ਰੁਪਏ ਦਾ ਘੋੜਾ ਦਾਣਾ ਖਾ ਲੈਣਾ ਦਿਨ ਦਾ, ਤੂੰ ਤੇਲ 50 ਦਾ ਮੋੜ ਫਿਰਦਾ ਹੁਣ।
ਡੀਸੀ ਦਵਾ ਦੋ। ਉਹ ਇਹਦਾ ਪੰਗਾ ਇੱਕ ਨਹੀਂ ਨਾ ਹੈਗਾ, ਇਹਦੀ ਆਹ ਬੇਸ ਤਾਂ ਚੇਂਜ ਹੋਣੀ ਹੈ।
ਸਾਰੇ ਖੋਲਣਾ ਪੈਣਾ।
ਉਹਦੇ ਉੱਪਰਲੇ ਨਾਟ ਦੋ ਰਹਿਣ ਦੀ, ਸਾਈਡਾਂ ਵਾਲੇ ਥੱਲੇ ਸਾਰੇ ਲੱਗ ਜਾਣੇ ਨਾਟ।
ਉਹ
ਕਿੰਨੇ ਦੋ ਨਾਟੇ ਰਹਿ ਜਾਣੇ, ਖੋਲ ਦੇਣੇ।
ਖੋਲੂਗਾ ਕਿਵੇਂ ਫਿਰ ਉਹਨਾਂ ਨੂੰ?
ਹੁਣ ਰੈਟਰ ਲੈ ਜੀ ਉੱਥੇ, ਜਿਹੜੀ ਉਹ ਲਾਈਟਾਂ ਬੰਦ ਜੀਆਂ ਉਹ ਵੀ ਲਵਾ ਲਈ ਨਾਲੇ ਹੁਣ।
ਆਹ ਇਹਦੇ ਨਾਲ ਲੱਗਦੀ ਆ ਸਾਹਿਬ ਤੋਂ ਉਹ ਆ ਉਤਰ ਕੇ।
ਪੁੱਛ ਲਾ ਫਿਰ ਉਹਨੂੰ, ਤੂੰ ਕਹਿ ਦੇ ਕਿ ਉਰੇ ਨਹੀਂ ਚੇਂਜ ਹੋਣੀ ਬਾਈ, ਉੱਥੇ ਸਾਰਾ ਉਤਰਨਾ ਰੂਮ ਜੀ, ਉਹਨਾਂ ਦਾ ਟੇਪਰ ਉਤਰਨੀ ਕਿ
ਹੈ ਫਿਰ ਨਾਲੇ ਜਿਹੜੀਆਂ ਇਹਦੇ ਲਾਈਟਾਂ ਲੂਟਾਂ ਜਿਹੀਆਂ ਬੰਦ ਆ, ਉਹ ਵੀ ਕਰਾ ਲਈ।
ਕਹਿੰਦਾ ਉਹ ਤਾਂ ਕਹਿੰਦਾ ਲਿਆ ਟੇਪਰ ਤਾਰ ਦੂੰਗੇ।
ਫਿਰ ਲਾ ਲੈ ਜਾ ਟਰੈਕਟਰ ਇਹ, ਫਿਰ ਤੂੰ ਕਿਆ ਕਰਦਾ ਉਰੇ?
ਅੱਜ ਨਹੀਂ
ਫਿਰ ਗੱਡੀ ਵੀ ਤਾਂ ਲੈ ਕੇ ਜਾਣੀ, ਉਹ ਰੈਟਰ ਲੈ ਜਾ।
ਮੈਂ ਨਹੀਂ ਜਾਣਾ
ਹਨੇਰਾ ਹੋਣਾ ਉੱਥੇ, ਮੈਂ ਅੰਬਰਸਰ ਨੂੰ ਜਾਣਾ।
ਫਿਰ ਅੱਜ ਰਹਿਣ ਦੇ।
ਤੇ ਤਾਂ ਹੀ ਰਹਿਣ ਦੇ ਫਿਰ ਅੱਜ। ਉਹ ਚੱਲ ਬਾਈ, ਉਹ ਨਹੀਂ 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 ਖੜਨਾ
ਕੱਲ ਕੁੱਲੂ ਕਰਵਾ ਦੂੰਗੇ।
ਹੋਰ ਕਿਆ।
ਮੇਰਾ ਪੁੱਤ, ਚੱਲ ਚੱਲ ਤੁਰ ਤੁਰ ਚੱਲੀਏ।
ਕਿਆ ਰੋਟਾਵੇਟਰ ਖੋਲਤਾ?
ਸ਼ਾਵਟ
ਸ਼ਾਵੜ ਦਾ ਖੁੱਲੀ ਨਹੀਂ ਦੇ ਲਿਆ ਕਿਹੜਾ ਦੇ ਲਿਆ ਇਹਦਾ। ਇਹਨੂੰ ਲਾ ਕੇ ਕਰਨਾ ਉਰੇ ਤੈਨੂੰ ਇਹਨੇ ਸਾਲਾ ਤਵੀਆਂ ਤੁਵੀਆਂ ਪਰ ਸਿੱਟ ਦੇਣਾ।
ਦੇਖੋ ਤੇ ਖਰੂ ਮਾਰਦਾ। ਪੱਕੀ ਜਗ੍ਹਾ ਹੈ, ਜੇ ਕੱਚੀ ਹੁੰਦੀ ਨਾ ਕਦੀ ਪੜ ਦਿੰਦੀ ਹੁਣ ਨੂੰ।
ਮੈਂ ਤੈਨੂੰ ਦੱਸਦਾ, ਤਵੀਆਂ ਤੁਵੀਆਂ ਪਰ ਸਿੱਟ ਦੇਣਾ ਤੈਨੂੰ, ਲੰਘ ਜਾ ਉੱਤੇ ਲੈ ਕੇ ਇਹਨੂੰ।
ਐ ਤੇਰੇ
ਨਾ ਓਏ ਦੰਦੀ ਨਹੀਂ ਵੱਢਣੀ, ਚੱਲ ਚੱਲੀਏ, ਚੱਲ ਚੱਲ ਵਧੀਆ ਚੱਲ, ਦੰਦੀ ਨਾ ਵੱਢ ਮੇਰਾ ਪੁੱਤ।
ਓ।
ਓਏ ਟਰੈਕਟਰ ਕੋਲੇ ਖੜੀ ਜਾਣਾ ਇਹਨੇ।
ਹਾਂ ਲੈ
ਹਾਂ ਦੇ ਟਰੈਕਟਰ ਤੋੜ ਕੇ ਦੇਖੀ, ਮੈਂ ਸਟੀਅਰਿੰਗ ਛੱਡੂੰਗਾ ਜਦੋਂ ਤੋੜ ਕੇ। ਨਾ ਨਾ ਭਾਈ, अपन को ਰਿਸਕ ਨਹੀਂ ਲੈਣੇ ਕਾ।
ਓਏ
ਓ ਇਹ ਦੇਖ,
ਇਹ ਰੋਟਾਵੇਟਰ ਆਉਂਦਾ ਕਹਿੰਦੇ ਲੈ ਕਰਤਾ ਉਹੀ ਕੰਮ।
ਕਹਿੰਦਾ ਸ਼ਾਵੜ ਖਿੱਚੀ ਵੀ ਮੈਂ ਖੋਲੀ ਵੀ ਆ ਮੈਂ।
ਤਾਂ ਹੀ ਮੈਂ ਪੁੱਛਦਾ, ਲੈ ਤਾਂ ਹੀ ਪੁੱਛਦਾ ਤਾਂ ਮੈਂ ਕਿਹਾ ਕਿਆ ਹੋ ਗਿਆ ਇਹਨੂੰ, ਹੁਣ ਕਿਆ ਕਰਾਂ?
ਅਬੇ ਕਿਹੜਾ ਕਰੀ ਮਾੜਾ ਜਿਹਾ ਇਹਨੂੰ ਸਿੱਧਾ ਜਿਹਾ। ਸ਼ਾਬੜ ਕੱਢ ਇੱਧਰ ਤੇ ਦੱਬ ਕੇ ਲੋਕ। ਉਹ ਮੈਂ ਸ਼ਾਬੜ ਖੋਲੀ, ਮੈਂ ਇੱਕ ਮਾਰਿਆ ਸਿੱਧੀ ਕਰਦਾ ਫਿਰ ਤਾਂ ਚੱਲੀ ਜਾਣਾ ਦਾ। ਇੱਧਰਲੇ ਸ਼ਾਬੜ ਦੇ ਲੋਕ ਦੱਬ। ਕਰਨਾ ਬਣਾਤਾ
ਹਾਂ, ਫਟਾਫਟ ਮਾੜਾ ਜਿਹਾ। ਹਾਂ ਹਾਂ, ਆ ਗਿਆ ਆ ਗਿਆ, ਬਸ ਕਰ। ਹਾਂ,
ਲੈ
ਮਾੜੇ
ਸਟੰਟ ਤਾਂ ਕਰਦੇ ਕੱਦਾ,
ਮਾੜੇ ਮੂਰੇ ਦੱਬ ਦੇ।
ਉਹ ਦੱਬ ਦੋਗੇ ਦੱਬ।
ਸਟੰਟ ਤਾਂ ਕਰਦੇ ਕੋਈ।
ਚੱਲ ਬਹਿ ਜਾਓ, ਮੈਂ ਸਮਝਾ ਠੰਡ ਆ, ਵਿਆਹ ਦੇਖਣੇ, ਵਿਆਹ ਦੇਖਣੇ ਵਿਆਹ।
ਨਹੀਂ ਦੇਖੀ ਕਰਕੇ।
ਇਧਰ
ਹਾਂਜੀ,
ਡਰ ਆ ਗਏ
ਕੁੰਡਾ ਹੀ ਲਾਉਣਾ ਹੈਗਾ। ਇਹ ਤਾਂ ਬਹੁਤ ਚੀਜ਼ਾਂ ਆਉਣੀਆਂ ਉਰੇ।
ਅਤੇ ਗੱਲ ਲਿਖਣ ਜਾਣੇ।
ਡੀਸੀ ਫਿਰ ਅੱਜ ਵਿਆਹ 'ਚ ਹੁਣ ਫੇਰ ਜਾਣਾ ਉਧਰ ਨੂੰ ਵਿਆਹ ਵਾਲਿਆਂ ਦੇ।
ਵਿਆਹ ਨੇ ਬੈਠ ਲਿਖੂਗਾ ਟਰੇਨਿੰਗ ਬਾਅਦ ਲਿਖੇ ਜਾਣਾ ਜਦ ਮੇਰਾ ਫੋਨ ਆ ਗਿਆ।
ਹੁਣ ਕਿਹੜਾ ਟਾਈਮ ਹੈ? ਹੁਣ 4 ਤਾਂ ਵੱਜ ਲਏ।
ਅਸੀਂ ਜਾਣੀ ਲੇਟੇ ਆ।
ਹਾਂ,
ਨੇੜ ਸਵਾਦ ਜਾਣੇ ਦਾ।
ਅੱਛਾ, ਦੇਖੀ ਦੇਖੀ, ਪਿੱਛੇ ਮੰਜਾ ਪਿਆ।
ਨਾ, ਟੈਨਸ਼ਨ ਨਾ ਲਿਆ ਕਰ। ਹੁਣ ਤਾਂ ਟਰੈਲੀ ਹੈਗੀ ਆ।
ਇਹ ਬੱਚਾ ਨਾ ਮਾਰੀ, ਇਹਦੀ ਲਾਈਟ ਬੰਦ ਕਰ ਲਾ।
ਇਹ ਲਾਈਟ ਨਹੀਂ ਬੰਦ ਹੁੰਦੀ।
ਚੱਲ ਵੀ ਡੀਸੀ ਸਿਆਂ। ਲਓ ਜੀ, ਮੋਟਰ ਪਰ ਹਰ ਵਕਤ ਫਿਰ ਕੋਈ ਨਾ ਕੋਈ ਬੈਠਾ ਰਹਿੰਦਾ ਏ। ਇੱਕ ਚਲੀ ਜਾਂਦਾ, ਦੂਆ ਆ ਜਾਂਦਾ ਏ। ਇਹ ਤਾਂ ਮਿਲੋ ਜੀ ਦਲਵੀਰ ਨੂੰ। ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ?
ਬਸ ਠੀਕ ਆ।
ਹਾਂ, ਆ ਗਿਆ ਮੂੰਗਫਲੀ ਦਾ ਟਾਈਮ? ਹਾਂ, ਮੂੰਗਫਲੀ ਦਾ ਟਾਈਮ ਆ ਗਿਆ।
ਹਾਂ, ਮੂੰਹ ਲੱਗੀ ਮਾੜੀ ਹੈ।
ਹਾਂ।
ਹੈਂ, ਫੇਰ ਨਹੀਂ ਛੱਡ ਹੁੰਦੇ।
ਇਹ ਤਾਂ ਹੈ। ਹੋਰ ਫਿਰ?
ਬਸ ਠੀਕ ਆ।
ਵਿਆਹ ਵਾਲਿਆਂ ਦੇ ਜਾਏ ਆ?
ਹਾਂ।
ਖਾਇਆ ਰੋਟੀ ਪਾਣੀ?
ਤੁਹਾਨੂੰ ਦਿਖਦੀ ਨਹੀਂ? ਹੋਰ।
ਨਹੀਂ, ਟੌਰ ਨਹੀਂ ਇੰਨੀ ਹੈਗੀ।
ਪਿੰਡੇ ਦਾ ਫਿਰ ਕਿਹੜੇ ਪੈਲਸ ਚ ਗਏ?
ਆਹੋ, ਇਹ ਤਾਂ ਹੈ। ਪੈਸੇ ਜਾਵਾਂਗੇ ਪਰਸੋਂ ਨੂੰ।
ਜਾਣਾ?
ਚੱਲਾਂਗੇ ਜੇ ਲੈ ਚੱਲੂੰਗਾ।
ਹਾਂ, ਚੱਲੀ।
ਹੁਣ ਤਾਂ ਟਾਇਰ ਪਵਾ ਤੇ।
ਹਾਂ, ਚੱਲਣਾ ਚੱਲੀ।
ਹੈ ਬਾਈ।
ਚੱਲਣਾ ਚੱਲੀ। ਜਾਣਾ?
ਚੱਲੂਗੇ।
ਬਸ ਠੀਕ ਆ। ਹੋਰ?
ਵਧੀਆ।
ਕਰਤਾ ਰੇੜੀ?
ਨਹੀਂ, ਟਰਾਲਾ ਹਜੇ ਖੜਾ ਅੰਦਰੇ। ਉਹ ਲਵਾਉਣੀ ਹੈ ਘੋੜੀ ਜੀ, ਕੱਲ੍ਹ ਨੂੰ ਕਹਿੰਦਾ ਹਲੇ ਮਿਸਤਰੀ, ਕਹਿੰਦਾ ਕੱਲ੍ਹ ਨੂੰ ਲੈ ਆਈਂ। ਦੇਖਦੇ ਆ ਬਾਕੀ ਕੱਲ੍ਹ ਨੂੰ ਜੇ ਟਾਈਮ ਲੱਗ ਗਿਆ।
ਕੱਲ੍ਹ ਨੂੰ ਕਰਾਉਂਗਾ ਗਰੀਸ, ਦੇਖਦਾ।
ਗਰੀਸ ਕਰਾ ਲਾ ਫਿਰ। ਕੱਲ੍ਹ ਨੂੰ ਐਤਵਾਰ ਹੋ ਗਿਆ, ਪਰ ਉਹਦਾ ਕੋਈ ਚੱਕਰ ਨਹੀਂ ਉਹਦਾ, ਪਰ ਦੁਕਾਨ ਖੁੱਲ੍ਹੀ ਹੋਣੀ ਹੈ।
ਪਿਛਲੇ ਸਾਲ ਦਾ ਲੈਂਦਾ ਪਿਆ।
ਅੱਛਾ।
ਪਿਛਲੇ ਸਾਲ ਬਿਮਾਰ ਜਿਹਾ ਹੋ ਗਿਆ ਇਹਦੇ ਨਾਲ।
ਟਰਾਲਾ ਮੈਂ ਕੱਢ ਕੇ ਵੀ ਬਾਹਰ ਕਿਆ ਕਰਨਾ, ਜਿੱਦਣ ਲੋੜ ਪਊਗੀ ਉਦਣ ਕੱਢੀਏ ਬਾਹਰ। ਅੰਦਰ ਖੜਾ ਹੁਣ ਵਧੀਆ। ਕਰੋ ਤੂੜੀ ਕੱਢਣੀ ਆ ਥੋੜ੍ਹੀ ਜਿਹੀ ਅੰਦਰ, ਉੱਧਰ ਘਰ ਮੁੱਕ ਗਈ ਤੂੜੀ।
ਤੂੜੀ ਨਿਕਲ ਜਾਣੀ ਇੱਧਰ।
ਨਹੀਂ, ਟਰਾਲਾ ਬਾਹਰ ਕੱਢ ਕੇ ਫਿਰ ਕੱਢ ਲੂੰਗੇ।
ਟਰਾਲੇ ਪਰ ਗੇੜਾ ਲਾਇਆ ਇੱਕ।
ਨਹੀਂ, ਰੇਹੜੀ ਵਧੀਆ ਏ। ਰੇਹੜੀ ਆਇਆ ਵੀ ਰੇਹੜੀ ਅੰਦਰ ਤੇ ਲੱਦ ਕੇ ਪੰਡਾਂ ਪਰ ਉੱਥੇ ਅੰਦਰ ਚਲੀ ਜਾਂਦੀ ਰੇਹੜੀ ਫਿਰ।
ਆ ਫਿਰ ਅੰਦਰ ਨਹੀਂ ਆਣਾ।
ਹਾਂ, ਟਰਾਲਾ ਉੱਥੇ ਫਿਰ ਨਾ ਚਲੀ ਜਾਂਦਾ ਅੰਦਰ ਇਹਦਾ, ਤੇ ਉਹਨਾਂ ਦੀ ਖੇਚਲ ਪੈਂਦੀ ਤਾਰਨੀ। ਰੇਹੜੀ ਪਰ ਵੀ 12 ਪੰਡਾਂ ਚਲੀ ਜਾਂਦੀਆਂ। ਦੋ ਗੇੜੇ ਲਾ ਕੇ 25 ਪੰਡਾਂ ਚਲੀ ਜਾਣੀਆਂ।
2 ਹਫ਼ਤੇ ਲੰਘ ਗਏ।
ਮਹੀਨਾ ਲੰਘ ਜਾਣਾ। ਕਿੱਧਰ ਹੈ ਅੱਜ ਫਿਰ? ਕੱਖ ਵੱਢ ਲਏ ਆ?
ਹਾਂ, ਕੱਖ ਹੋ ਗਈ ਵੱਢ ਲਏ ਅੱਜ।
ਅੱਛਾ।
ਰੇੜਾ ਲੈ ਗਿਆ ਉਹ ਤਾਂ।
ਕੱਲ੍ਹ ਮੈਂ ਪੈਪ ਜਿਹਾ ਲਿਆਇਆ ਤਾ ਮੋਰਿੰਡੇ ਜਾ ਕੇ।
ਅੱਜ?
ਕੱਲ੍ਹ। ਉਹ ਨਾ ਫਿਰ ਮੇਰੇ ਨਾ ਬੈੱਡ ਦੇ ਉੱਪਰ ਗੋਲ ਪੈਪ ਲੱਗਿਆ ਵਾ ਏ। ਉਹ ਵੀ ਜੇ ਪਿੱਛੇ ਵੀ ਘੋੜੀ ਦਾ ਗੋਲੇ ਪੈਪ ਵਧੀਆ ਲੱਗਣਾ ਏ। ਨਹੀਂ ਤਾਂ ਧਿਆਨ ਤਾਂ ਕਹਿੰਦਾ ਵੀ ਇੰਦਰ ਦੂਆ ਲਵਾ ਲਾ ਚੈਨਰ ਏ। ਮੈਂ ਚੈਨਰ ਚੰਗਾ ਏ। ਹਾਂ, ਮੈਂ ਚੈਨਰ ਚੰਗਾ ਜੇ ਨਾ ਐਂਗਲ।
ਹਾਂ।
ਹਾਂ, ਬਹੁਤ ਚੰਗਾ ਜਿਹਾ ਲੱਗਣਾ ਵੀ ਪੈਪ ਏ ਲਿਆਉਂਗਾ ਮੈਂ, ਪੈਪ ਲਾ ਦੀ ਪਿੱਛੇ।
ਆਹੋ।
ਉਹ ਘੋੜੀ ਜੀ ਲਾਈ ਦੇ ਨਾ ਐਂ ਵੀ ਉਹ ਲੰਬਾਈ ਵੱਧ ਜਾਂਦੀ ਟਰਾਲੇ ਦੀ। ਕੱਲ੍ਹ ਨੂੰ ਦੇਖਦਾ ਸ਼ਾਇਦ ਭਈਏ ਵੀ ਘਟਣਾ ਘਟਣਾ ਆ ਜਾਣ ਕੱਲ੍ਹ ਨੂੰ।
ਪਰਚੀਆਂ ਆ ਗਈਆਂ?
ਹਾਂ, ਪਰਚੀਆਂ ਵਾਧੂ ਹੁਣ।
ਮਿੱਲ ਕਦ ਚੱਲਣਾ?
ਮਿੱਲ 3 ਤਰੀਕ ਨੂੰ, 2 ਨੂੰ ਐਂਟਰੀ ਹੋਣੀ ਆ, 2।
ਕਾਪੀ ਕੂਪੀ ਦੇ ਗਿਆ ਉਹ?
ਨਹੀਂ।
ਸਾਨੂੰ ਦੱਸ ਦੇ, ਸਾਨੂੰ ਵੀ ਪਤਾ ਲੱਗੇ।
ਨਹੀਂ, ਕਾਪੀ ਕਰਨੀ ਆ।
ਨੰਬਰਾਂ ਦਾ ਪਤਾ ਲੱਗੇ।
ਉਹ ਤਾਂ ਕਾਪੀਆਂ ਦੇ ਜੂ ਜਿੱਦਾਂ ਪਰਚੀਆਂ। ਅੱਜ ਕਹਿੰਦਾ ਆਉਣਾ, ਆਉਣਾ ਫੜਾਉਣਾ ਉਹਨੇ। ਅੱਜ ਕਹਿੰਦਾ ਆਉਣਾ ਫੜਾਉਣਾ।
ਆਇਆ ਹੈ ਨਹੀਂ। ਵਧੀਆ।
ਸ਼ੁਕਰ ਆ। ਪਰਚੀ ਤੈਨੂੰ ਦੇਣੀ?
ਲੈ ਮੈਨੂੰ ਦੇ ਦੇ।
ਕਣਕ ਬੀਜਣੀ ਆਇਆ।
ਆਹੋ ਫਿਰ ਮੈਨੂੰ ਦੇ ਦੇ, ਮੈਂ ਪੱਟਣ।
ਕਿੱਥੇ ਵੱਢਣਾ ਤੈਂ?
ਮੈਂ ਮੰਡ ਵਾਲੇ ਪੱਟਣਾ ਏ, ਇਹਦੇ ਬੂਟਿਆਂ ਵਾਲਾ ਪੱਟਣਾ।
ਕਿੰਨੇ ਨੰਬਰ ਦੀ ਆਈ ਤੈਨੂੰ? ਕਿੰਨੇ ਨੰਬਰ ਦੀ ਆਈ ਪਰਚੀ?
100 ਨੰਬਰ ਵਾਲੀ ਕਾਲੇ ਨੇ ਦੇਤੀ।
ਕਾਲਾ ਕਿੱਥੇ ਦੇ ਦੂਗਾ?
ਕਾਲੇ ਨੇ ਦੇਤੀ, ਕਾਲਾ ਕਹਿੰਦਾ ਮੈਂ ਤੇ ਔਖਾ, ਮੈਨੂੰ ਲੇਬਰ ਨਹੀਂ ਮਿਲਦੀ ਹਾਲੇ।
ਹਾਜ਼ਮੀ ਨਹੀਂ ਹੋਈ ਗੱਲ ਕੋਈ।
ਹੋ ਜਾਊ ਹੋਊਗੀ।
ਹਾਂ।
ਹਾਂ।
ਦੇ ਦਿੱਤੀ ਉਹ?
ਹਾਂ ਹਾਂ।
ਮੰਦੇ ਯਾਰ ਉਹ।
ਕਾਹਤੇ ਦੇਵਾਂ?
ਲੈ।
18 20 ਦੀ ਆ ਉਹ, 38 ਨਹੀਂ ਚੱਲਣਾ ਉਹਦੇ ਪਰ।
ਹੂੰ।
18 20 ਦੀ ਆ ਉਹ, 38 ਨਹੀਂ ਚੱਲਣਾ ਉਹਦੇ ਪਰ।
ਤੂੰ ਪਰਚੀ ਦੇ ਦੇ, ਮੈਂ ਆਪੇ ਚਲਾ ਦੇਣਾ।
ਨਾ, ਪਰਚੀ ਨਹੀਂ ਮਿਲਣੀ, ਇਹ ਗੱਲ ਝੂਠ ਹੈ।
ਹਾਂ।
ਊਂ ਜੋ ਮਰਜ਼ੀ ਟਰਾਲੀ ਲੈ ਜਾ, ਟਰੈਕਟਰ ਲੈ ਜਾ, ਪਰਚੀ ਨਹੀਂ ਮਿਲਣੀ, ਪਰਚੀ ਨਹੀਂ ਮਿਲਣੀ।
ਪਰਚੀ ਗੱਲ ਕੋਈ ਦੀ ਨਹੀਂ। ਹੂੰ।
ਹਾਂ, ਜੇਕਰ ਡਾਇਆ ਕਹਿੰਦੇ ਨਾ ਵੀ ਡਾਇਆ ਨਹੀਂ ਮਿਲਣਾ, ਬੀਜ ਜਿੰਨਾ ਮਰਜ਼ੀ ਲੈ ਜਾ, ਟਰੈਕਟਰ ਲੈ ਜਾ, ਮਸ਼ੀਨ ਲੈ ਜਾ, ਉਹ ਕੰਮ ਹੋਇਆ ਵਾ।
ਹੱਦ ਹੋਈ ਯਾਰ। 101 ਵਾਲੀ ਹੈ ਕਾਲੇ ਦੀ, 103 ਨੰਬਰ।
ਹਾਂ ਹਾਂ, ਉਹੀ ਕਾਲਾ ਕਹਿੰਦਾ ਲੈ ਲਾ, ਕਾਲਾ ਪਰਚੀ ਨਹੀਂ ਦਊਗਾ ਯਾਰ ਫਿਰ।
ਚੱਲ ਦੇਖਦੇ ਆ ਫਿਰ।
ਕਿਹਨੂੰ ਦਿੰਦਾ?
ਹੈਂ?
ਕਿਹਨੂੰ ਦਿੰਦਾ ਇਹ, ਹੈਂ?
ਉਹ ਦੇਣੀ ਉਹਨੇ ਕਿਤੇ ਤਾਂ ਪਟਣਾ ਆ।
ਨਹੀਂ ਰੱਖਣਾ ਉਹਨੇ। ਤੀਏ ਸਾਲ ਨੂੰ ਕਹਿੰਦੇ ਬਹੁਤ ਵਧੀਆ ਫੁੱਟਦਾ ਇਹ।
ਅੱਛਾ।
ਹੂੰ
ਦੇਖੋ ਫਿਰ।
ਹੂੰ।
ਕੌਣ ਬਾਜੀ ਮਾਰਦਾ।
ਇਹ ਤਾਂ ਹੈ।
ਹਾਂ, ਆ ਚੱਲੀਏ।
ਚਲੋ ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵੀਡੀਓ 'ਚ।